ਇੱਕ ਸਵਾਲ ਸਾਰਿਆਂ ਦੇ ਮਨ ਵਿੱਚ ਆਉਂਦਾ ਹੋਣਾ ਕਿ ਜੋ ਆ ਈਰਾਨ ਅਤੇ ਇਜ਼ਰਾਈਲ ਵਾਲਾ ਯੁੱਧ ਚੱਲ ਰਿਹਾ, ਇਹਦੇ ਵਿੱਚ ਸਹੀ ਕੌਣ ਆ ਤੇ ਗਲਤ ਕੌਣ ਆ? ਆਪਾਂ ਕਿਹਦੇ ਵੱਲ ਹੋਈਏ ਜਾਂ ਫਿਰ ਕਿ ਭਾਰਤ ਕਿਹਦੇ ਵੱਲ? ਮੈਂ ਕਹੂੰਗਾ ਵੀ ਦੋਨੇ ਹੀ ਗਲਤ ਹੈਗੇ, ਕਿਉਂਕਿ ਅਸਲ ਦੇ ਵਿੱਚ ਜੋ ਇਹਨਾਂ ਦੇ ਉੱਪਰ ਬੈਠਾ ਉਹ ਅਮਰੀਕਾ, ਸਾਰਾ ਕੁਝ ਉਹ ਕਰਵਾ ਰਿਹਾ। ਇਹ ਦੋਵੇਂ ਤਾਂ ਬਸ ਐਵੇਂ ਹੀ ਲੜੀ ਜਾਂਦੇ ਆ। ਤੇ ਜਿਹੜੀ ਇਹਨਾਂ ਦੀ ਲੜਾਈ ਦੀ ਮੇਨ ਵਜ੍ਹਾ ਉਹ ਹੈ ਜੀ ਨਿਊਕਲੀਅਰ ਹਥਿਆਰ। ਹੁਣ ਤੁਸੀਂ ਦੇਖੋ ਵੀ ਦੁਨੀਆ ਦੇ ਲਗਭਗ 9 ਦੇਸ਼ਾਂ ਕੋਲੇ ਨਿਊਕਲੀਅਰ ਹਥਿਆਰ ਹੈਗੇ ਆ। ਅਮਰੀਕਾ, ਰਸ਼ੀਆ, ਚੀਨ, Bharat, North Korea, Pakistan, France, England ਅਤੇ ਇਜ਼ਰਾਈਲ, ਇਹਨਾਂ ਦੇ ਕੋਲੇ ਨਿਊਕਲੀਅਰ ਵੈਪਨ ਹੈਗੇ ਆ। ਤੇ ਜਿਹੜਾ ਮਿਡਲ ਈਸਟ ਦਾ ਏਰੀਆ, ਯਾਨੀ ਕਿ ਜੋ ਪੱਛਮ ਏਸ਼ੀਆ ਦਾ ਜੋ ਏਰੀਆ, ਉੱਥੇ ਇਕੱਲੇ ਇਜ਼ਰਾਈਲ ਦੇ ਕੋਲੇ ਇਹ ਹਥਿਆਰ ਆ ਅਤੇ ਉਸ ਪੂਰੇ ਖਿੱਤੇ ਦੇ ਵਿੱਚ ਇਜ਼ਰਾਈਲ ਦੀ ਹੀ ਚੱਲਦੀ ਹੈ। ਜੇ ਤੁਸੀਂ ਦੇਖਿਓ, ਉਹਨਾਂ ਦੀ ਉੱਥੇ ਸਰਦਾਰੀ ਕਾਇਮ ਆ। ਆਸੇ-ਪਾਸੇ ਦੇ ਸਾਰੇ ਮੁਲਕ ਆ ਜਿਹੜੇ ਉਹ ਇਜ਼ਰਾਈਲ ਤੋਂ ਡਰਦੇ ਆ। ਜ਼ਿਆਦਾਤਰ ਮੁਲਕ ਆ ਜਿਹੜੇ ਉਹ ਇਸਲਾਮਿਕ ਮੁਲਕ ਨੇ ਅਤੇ ਇਜ਼ਰਾਈਲ ਜਿਹੜਾ ਉਹ ਕੱਲਾ ਉਹ ਇੱਕ ਗੈਰ ਇਸਲਾਮਿਕ ਮੁਲਕ ਆ, ਯਾਨੀ ਕਿ ਉਹ ਯਹੂਦੀਆਂ ਦਾ ਮੁਲਕ, ਤੇ ਉਹਨਾਂ ਕੋਲ ਬਹੁਤ ਜ਼ਿਆਦਾ ਫੌਜੀ ਪਾਵਰ ਵੀ ਆ। ਬਟ ਡਰ ਦਾ ਮੇਨ ਕਾਰਨ ਇਹੀ ਹੈ ਕਿ ਉਹਨਾਂ ਕੋਲੇ ਨਿਊਕਲੀਅਰ ਵੈਪਨ ਆ, ਜਿਹਦੇ ਦਮ ਤੇ ਕਿ ਉਹ ਕਿਸੇ ਵੀ ਦੇਸ਼ ਨਾਲ ਜੰਗ ਛੇੜ ਲੈਂਦੇ ਆ ਅਤੇ ਉਹਨਾਂ ਦੇ ਦਮ ਤੇ ਹੀ ਅਮਰੀਕਾ ਵੀ ਕਿਤੇ ਨਾ ਕਿਤੇ ਉਸ ਇਲਾਕੇ ਦੇ ਵਿੱਚ ਆਪਣੀ ਚੌਧਰ ਚਲਾਉਂਦਾ ਰਹਿੰਦਾ। ਤੁਸੀਂ ਦੇਖਿਆ ਹੀ ਹੋਊਗਾ ਵੀ ਉਹ ਕਦੇ ਇਰਾਕ ਵਿੱਚ, ਕਦੇ ਅਫਗਾਨਿਸਤਾਨ ਵਿੱਚ, ਕਦੇ ਸੀਰੀਆ ਦੇ ਵਿੱਚ, ਕਦੇ ਸੁਡਾਨ ਦੇ ਵਿੱਚ, ਕਿਤੇ ਵੀ ਅਮਰੀਕਾ ਜਿਹੜਾ ਘੁਸਪੈਠ ਕਰ ਸਕਦਾ, ਯੁੱਧ ਲਾ ਸਕਦਾ, ਕੋਈ ਵੀ ਹਮਲਾ ਕਰ ਸਕਦਾ, ਕੋਈ ਮਿਸ਼ਨ ਕਰ ਸਕਦਾ। ਕਿਉਂ? ਕਿਉਂਕਿ ਉੱਥੇ ਉਹਨਾਂ ਦਾ ਸਭ ਤੋਂ ਵੱਡਾ ਜਿਹੜਾ ਸਾਥੀ ਆ ਉਹ ਇਜ਼ਰਾਈਲ ਬੈਠਾ ਤੇ ਇਕੱਲੇ ਉਸੇ ਦੇ ਕੋਲੇ ਹੀ ਨਿਊਕਲੀਅਰ ਪਾਵਰ ਹੈ ਜੋ ਕਿ ਅਮਰੀਕਾ ਨੇ ਉਹਨਾਂ ਨੂੰ ਦਿੱਤੀ ਆ। ਪਰ ਹੁਣ ਜੇ ਈਰਾਨ ਕੋਲੇ ਨਿਊਕਲੀਅਰ ਪਾਵਰ ਆਉਂਦੀ ਆ ਤਾਂ ਇਹਦੇ ਨਾਲ ਨਾਲੇ ਤਾਂ ਇਜ਼ਰਾਈਲ ਦੀ ਸਰਦਾਰੀ ਖਤਮ ਹੋ ਜਾਣੀ ਆ ਤੇ ਨਾਲੇ ਅਮਰੀਕਾ ਦੀ ਉਸ ਇਲਾਕੇ ਦੇ ਵਿੱਚੋਂ ਦਹਿਸ਼ਤ ਖਤਮ ਹੋ ਜਾਣੀ ਆ, ਕਿਉਂਕਿ ਈਰਾਨ ਆ ਜਿਹੜਾ ਉਹ ਇੱਕ ਇਸਲਾਮਿਕ ਮੁਲਕ ਹੈ ਤੇ ਜ਼ਾਹਿਰ ਜਿਹੀ ਗੱਲ ਹੈ ਵੀ ਇਹਨਾਂ ਕੋਲੇ ਪਾਵਰ ਆਉਣ ਤੋਂ ਬਾਅਦ ਜੇ ਕਿਸੇ ਇਸਲਾਮਿਕ ਮੁਲਕ ਨਾਲ ਇਸ ਤਰ੍ਹਾਂ ਹੁੰਦਾ ਤਾਂ ਈਰਾਨ ਹੈ ਜਿਹੜਾ ਉਹ ਫਿਰ ਚੁੱਪ ਨਹੀਂ ਬੈਠੂਗਾ। ਹਾਲਾਂਕਿ ਈਰਾਨ ਪਹਿਲਾਂ ਵੀ ਚੁੱਪ ਨਹੀਂ ਬੈਠਦਾ। ਉਹ ਜਦੋਂ ਵੀ ਇਸ ਇਲਾਕੇ ਵਿੱਚ ਕੁਝ ਹੁੰਦਾ, ਚਾਹੇ ਯਮਨ ਦੇ ਵਿੱਚ ਹੋਵੇ, ਚਾਹੇ ਅਫਗਾਨਿਸਤਾਨ 'ਚ ਹੋਵੇ, ਸੀਰੀਆ, ਇਰਾਕ, ਲਿਬਨਾਨ, ਕਿਤੇ ਵੀ ਕੁਝ ਵੀ ਹੋਵੇ, ਉੱਥੇ ਈਰਾਨ ਹੈ ਜਿਹੜਾ ਉਹ ਬੋਲਦਾ, ਲੜਦਾ ਵੀ ਹੈ, ਅੱਗੇ ਆ ਕੇ ਕਾਰਵਾਈ ਵੀ ਕਰਦਾ। ਪਰ ਉਹਨਾਂ ਕੋਲੇ ਨਿਊਕਲੀਅਰ ਵੈਪਨ ਨਹੀਂ ਆ, ਜਿਹੜੀ ਚੀਜ਼ ਕਿ ਇੱਕ ਹਿਸਾਬ ਨਾਲ ਉਹਨਾਂ ਨੂੰ ਕਮਜ਼ੋਰ ਕਰ ਦਿੰਦੀ ਆ ਇਜ਼ਰਾਈਲ ਦੇ ਮੂਹਰੇ। ਪਰ ਹੁਣ ਜੇ ਉਹਨਾਂ ਕੋਲੇ ਨਿਊਕਲੀਅਰ ਵੈਪਨ ਆ ਜਾਂਦਾ, ਫੇਰ ਉਹ ਕਿਸੇ ਤੋਂ ਨਹੀਂ ਡਰਦੇ। ਤੇ ਇਹ ਗੱਲ ਵੀ ਪੱਕੀ ਹੈ ਕਿ ਜੇ ਦੋ ਦੁਸ਼ਮਣ ਦੇਸ਼, ਉਹਨਾਂ ਕੋਲੇ ਨਿਊਕਲੀਅਰ ਵੈਪਨ ਹੋਣ, ਤਾਂ ਫਿਰ ਉੱਥੇ ਜੰਗ ਨਹੀਂ ਲੱਗਦੀ। ਜੰਗ ਹਮੇਸ਼ਾ ਉੱਥੇ ਹੀ ਲੱਗਦੀ ਆ ਜਿੱਥੇ ਜਾਂ ਤਾਂ ਦੋਵਾਂ ਕੋਲੇ ਨਿਊਕਲੀਅਰ ਹੈ ਨਹੀਂ, ਦੋਵਾਂ ਕੋਲੇ ਪਰਮਾਣੂ ਹੈ ਨਹੀਂ, ਜਾਂ ਫਿਰ ਇੱਕ ਕੋਲੇ ਪਰਮਾਣੂ ਹੈਗਾ ਤੇ ਦੂਜੇ ਕੋਲੇ ਹੈ ਨਹੀਂ, ਕਿਉਂਕਿ ਜ਼ਾਹਿਰ ਜਿਹੀ ਗੱਲ ਹੈ ਦੂਜਾ ਤਾਂ ਛੱਡ ਨਹੀਂ ਸਕਦਾ। ਪਰ ਜਿੱਥੇ ਦੋਵਾਂ ਧਿਰਾਂ ਕੋਲੇ ਪਰਮਾਣੂ ਹੋਵੇ, ਉੱਥੇ ਫਿਰ ਜੰਗ ਨਹੀਂ ਲੱਗਦੀ। ਜੇ ਜੰਗ ਲੱਗਦੀ ਆ ਤਾਂ 3-4 ਦਿਨਾਂ ਦੇ ਵਿੱਚ ਹੀ ਰੋਕ ਦਿੱਤੀ ਜਾਂਦੀ ਹੈ, ਜਿਵੇਂ ਭਾਰਤ ਅਤੇ ਪਾਕਿਸਤਾਨ ਵਿਚਾਲੇ ਹੋਇਆ। ਤੁਸੀਂ ਦੇਖੋ ਵੀ ਕਿੰਨੀ ਜ਼ਿਆਦਾ ਹਵੜਾ ਦਵੜੀ ਮੱਚ ਗਈ ਸੀ ਦੁਨੀਆ ਦੇ ਵਿੱਚ ਜਦੋਂ ਇਹ ਦੋਵੇਂ ਦੇਸ਼ ਲੜੇ, ਕਿਉਂਕਿ ਦੋਵੇਂ ਪਰਮਾਣੂ ਦੇਸ਼ ਨੇ। ਦੁਨੀਆ ਨਹੀਂ ਚਾਹੁੰਦੀ ਵੀ ਦੋ ਪਰਮਾਣੂ ਦੇਸ਼ ਆਪਸ ਵਿੱਚ ਲੜਨ। ਤੇ ਇਹੀ ਚੀਜ਼ ਹੈ ਜਿਹੜੀ ਉਹ ਮਿਡਲ ਈਸਟ ਦੇ ਵਿੱਚੋਂ ਵੀ ਜੰਗ ਰੋਕ ਸਕਦੀ ਹੈ। ਜੇ ਈਰਾਨ ਕੋਲੇ ਨਿਊਕਲੀਅਰ ਵੈਪਨ ਆ ਗਿਆ ਤਾਂ ਮਿਡਲ ਈਸਟ ਦੀ ਜਿਹੜੀ ਜੰਗ ਹੈ ਹਮੇਸ਼ਾ ਲਈ ਰੁਕ ਜਾਣੀ ਹੈ, ਕਿਉਂਕਿ ਦੋਵਾਂ ਦੇਸ਼ਾਂ ਕੋਲੇ ਪਰਮਾਣੂ ਹਥਿਆਰ ਹੋਣਗੇ ਤੇ ਫਿਰ ਨਾ ਤਾਂ ਅਮਰੀਕਾ ਤੋਂ ਉੱਥੇ ਕੁਝ ਕੀਤਾ ਜਾਣਾ, ਨਾ ਹੀ ਇਜ਼ਰਾਈਲ ਤੋਂ ਕੁਝ ਕੀਤਾ ਜਾਣਾ, ਤੇ ਫਿਰ ਉੱਥੇ ਸ਼ਾਂਤੀ ਹੋ ਜਾਣੀ ਆ, ਜੋ ਕਿ ਇਜ਼ਰਾਈਲ ਅਤੇ ਅਮਰੀਕਾ ਕਦੇ ਨਹੀਂ ਚਾਹੁੰਦਾ। ਪਰ ਇਸ ਚੀਜ਼ ਨੂੰ ਆਪਦੇ ਹੱਕ ਦੇ ਵਿੱਚ ਅਮਰੀਕਾ ਤੇ ਇਜ਼ਰਾਈਲ ਦੇਖੋ ਕਿਵੇਂ ਵਰਤਦੇ ਆ। ਉਹਨਾਂ ਦਾ ਇਹ ਕਹਿਣਾ ਕਿ ਈਰਾਨ ਹੈ ਜਿਹੜਾ ਉਹ ਇੱਕ ਇਸਲਾਮਿਕ ਮੁਲਕ ਹੈ, ਇੱਕ ਕੱਟੜਪੰਥੀ ਮੁਲਕ ਹੈ ਤੇ ਇਹਨਾਂ ਕੋਲੇ ਨਿਊਕਲੀਅਰ ਵੈਪਨ ਨਹੀਂ ਜਾਣਾ ਚਾਹੀਦਾ। ਅਗਰ ਚਲਾ ਗਿਆ, ਇਹਨਾਂ ਕੋਲੇ ਹਥਿਆਰ ਇਹ ਬਣ ਗਿਆ, ਤਾਂ ਫਿਰ ਇਹ ਪਤਾ ਨਹੀਂ ਇਹਦਾ ਕਿੱਥੇ ਇਸਤੇਮਾਲ ਕਰਨਗੇ, ਕਿਹਦੀ ਮਦਦ ਕਰਨਗੇ। ਬਾਕੀ ਦੇਸ਼ਾਂ ਨੂੰ ਅਮਰੀਕਾ ਇਹ ਕਹਿੰਦਾ ਕਿ ਜੇ ਈਰਾਨ ਕੋਲੇ ਪਰਮਾਣੂ ਬੰਬ ਚਲਾ ਗਿਆ ਨਾ, ਅਗਰ ਉਹਨਾਂ ਨੇ ਬਣਾ ਲਿਆ, ਤਾਂ ਫਿਰ ਉਹ ਸਾਰੀ ਦੁਨੀਆ ਲਈ ਖਤਰਨਾਕ ਹੋਵੇਗਾ, ਕਿਉਂਕਿ ਉਹ ਫਿਰ ਜਿਹੜੇ ਟੈਰਰਿਸਟ ਫੰਡਿੰਗ ਕੰਟਰੀਜ਼ ਨੇ ਲਾਈਕ ਪਾਕਿਸਤਾਨ, ਅਫਗਾਨਿਸਤਾਨ, ਇਹਨਾਂ ਦੀ ਮਦਦ ਖੁੱਲ੍ਹ ਕੇ ਕਰਿਆ ਕਰੇਗਾ। ਅਤੇ ਅਮਰੀਕਾ ਦਾ ਕਹਿਣਾ ਕਿ ਈਰਾਨ ਤੋਂ ਉਹ ਹਥਿਆਰ ਕਿਸੇ ਵੀ ਗਲਤ ਜਗ੍ਹਾ ਜਾ ਸਕਦੇ ਆ। ਦੇਖੋ, ਜਿਹੜਾ ਮੁਲਕ ਪਰਮਾਣੂ ਬੰਬ ਬਣਾ ਰਿਹਾ, ਪਰਮਾਣੂ ਹਥਿਆਰਾਂ ਦੇ ਉੱਪਰ ਖੋਜ ਕਰ ਰਿਹਾ, ਉਹ ਇੰਨਾ ਕੁ ਤਾਂ ਜ਼ਿੰਮੇਦਾਰ ਹੁੰਦਾ ਹੈ, ਉਹਨੂੰ ਪਤਾ ਹੈ ਕਿ ਇਹ ਹਥਿਆਰ ਕਿੰਨੇ ਖਤਰਨਾਕ ਨੇ, ਇਹ ਚੀਜ਼ਾਂ ਕਿੰਨੀਆਂ ਖਤਰਨਾਕ ਨੇ। ਉਹ ਐਵੇਂ ਤਾਂ ਨਹੀਂ ਵੰਡਣ ਲੱਗਿਆ ਜਾਂ ਫਿਰ ਉਹ ਐਵੇਂ ਤਾਂ ਨਹੀਂ ਚਲਾ ਦੂਗਾ ਵੀ ਜਦੋਂ ਉਹਦਾ ਮਨ ਕੀਤਾ ਉਦੋਂ ਹੀ ਕਿਤੇ ਸੱਟ ਦੂ। ਨਹੀਂ, ਹਰ ਮੁਲਕ ਓਨਾ ਜ਼ਿੰਮੇਦਾਰ ਹੈ। ਇਹ ਅਮਰੀਕਾ ਜਿਹੜਾ ਇਹ ਹਰ ਮੁਲਕ ਲਈ ਪਹਿਲਾਂ ਕਹਿੰਦਾ ਸੀਗਾ, ਇਹ ਇੰਡੀਆ ਲਈ ਵੀ ਕਹਿੰਦਾ ਸੀ। ਇੰਡੀਆ ਨੇ ਪਰਮਾਣੂ ਹਥਿਆਰ ਬਣਾਇਆ ਉਦੋਂ ਆਪਣੇ ਤੇ ਇਹਨਾਂ ਨੇ ਬਹੁਤ ਕੁਝ ਕਰਨ ਦੀ ਕੋਸ਼ਿਸ਼ ਕੀਤੀ, ਕਹਿੰਦੇ ਸੀਗੇ ਇਹ ਗਲਤ ਹੱਥਾਂ ਵਿੱਚ ਚਲਿਆ ਜਾਣਾ, ਤੁਸੀਂ ਨਹੀਂ ਬਣਾ ਸਕਦੇ। ਚੀਨ ਦੇ ਖਿਲਾਫ ਵੀ ਇਹਨਾਂ ਨੇ ਉਦੋਂ ਬਹੁਤ ਕੁਝ ਆਖਿਆ। ਈਵਨ ਜਿਹੜਾ ਵੀ ਮੁਲਕ ਦੁਨੀਆ ਦੇ ਵਿੱਚ ਪਰਮਾਣੂ ਹਥਿਆਰਾਂ ਦੇ ਉੱਪਰ ਖੋਜ ਕਰਦਾ, ਉਹਦੇ ਤੇ ਇਹੀ ਇਲਜ਼ਾਮ ਲਾਇਆ ਜਾਂਦਾ ਕਿ ਇਹ ਗਲਤ ਹੱਥਾਂ ਵਿੱਚ ਦੇ ਦੇਣਗੇ। ਪਰ ਸੱਚਾਈ ਇਹ ਆ ਕਿ ਜਿਸ ਖਿੱਤੇ ਵਿੱਚ ਪਰਮਾਣੂ ਹਥਿਆਰ ਆ ਜਾਂਦੇ ਆ, ਉੱਥੇ ਫਿਰ ਜੰਗ ਲੱਗਣੋਂ ਹਟ ਜਾਂਦੀ ਆ। ਤੁਸੀਂ ਦੇਖੋ ਕਿ ਪੂਰਬੀ ਏਸ਼ੀਆ ਆ, ਚੀਨ, ਭਾਰਤ, ਨਾਰਥ ਕੋਰੀਆ, ਇਹ ਰਸ਼ੀਆ, ਇਹਨਾਂ ਇਲਾਕਿਆਂ ਵਿੱਚ ਹੁਣ ਜੰਗ ਨਹੀਂ ਲੱਗਦੀ ਕਿਉਂਕਿ ਸਾਰੇ ਮੁਲਕਾਂ ਕੋਲੇ ਨਿਊਕਲੀਅਰ ਵੈਪਨ ਆ। ਪਰ ਮਿਡਲ ਈਸਟ ਵਿੱਚ ਕਿਉਂ ਲੱਗਦੀ ਆ, ਅਰਬ ਦੇ ਮੁਲਕਾਂ ਵਿੱਚ ਕਿਉਂ ਲੱਗਦੀ ਆ? ਕਿਉਂਕਿ ਉੱਥੇ ਦੇਸ਼ਾਂ ਕੋਲੇ ਨਿਊਕਲੀਅਰ ਵੈਪਨ ਹੈ ਨਹੀਂ, ਇਕੱਲੇ ਇਜ਼ਰਾਈਲ ਕੋਲ ਆ, ਤੇ ਇਸੇ ਲਈ ਉਹ ਨਹੀਂ ਚਾਹੁੰਦੇ। ਫਿਰ ਇਜ਼ਰਾਈਲ ਦੀ ਉੱਥੇ ਮਨਮਾਨੀ ਨਹੀਂ ਚੱਲਣੀ। ਫਿਰ ਜਿਹੜਾ ਉਹਨਾਂ ਨੇ ਫਿਲਿਸਤੀਨ ਦੇ ਉੱਪਰ, ਗਾਜ਼ਾ ਦੇ ਉੱਪਰ ਜੋ ਕਰਦੇ ਰਹਿੰਦੇ ਆ ਨਾ ਰੋਜ਼ ਹੀ, ਜੋ ਹੁਣ ਤੱਕ ਉਹਨਾਂ ਨੇ 2 ਸਾਲਾਂ ਦੇ ਵਿੱਚ ਦੇਖੋ 70,000 ਦੇ ਕਰੀਬ ਬੰਦਾ ਮਾਰ ਦਿੱਤਾ ਗਾਜ਼ਾ ਦਾ, ਫਿਲਸਤੀਨੀਆਂ ਨੂੰ, ਇੰਨਿਆਂ ਨੂੰ ਇਜ਼ਰਾਈਲ ਨੇ ਮਾਰ ਦਿੱਤਾ। ਸੋਚੋ ਜੇ ਈਰਾਨ ਕੋਲੇ ਜਾਂ ਕਿਸੇ ਵੀ ਹੋਰ ਮੁਲਕ ਕੋਲੇ ਉੱਥੇ ਨਿਊਕਲੀਅਰ ਵੈਪਨ ਹੁੰਦਾ ਤਾਂ ਉਹ ਇਸ ਤਰ੍ਹਾਂ ਕਦੇ ਨਹੀਂ ਸੀ ਕਰ ਸਕਦੇ। ਤੇ ਹੁਣ ਉਹੀ ਹਥਿਆਰ ਬਣਨ ਲੱਗਿਆ ਸੀਗਾ, ਬਹੁਤ ਨੇੜੇ ਸੀਗਾ ਈਰਾਨ ਉਸ ਪ੍ਰੋਜੈਕਟ ਦੇ, ਤੇ ਜਦੋਂ ਪਤਾ ਲੱਗਿਆ ਕਿ ਹਾਂ ਇਹਨਾਂ ਦਾ ਹਥਿਆਰ ਬਣਨ ਵਾਲਾ, ਉਦੋਂ ਹੀ ਅਮਰੀਕਾ ਜਿਹੜਾ ਇੱਕ ਡੀਲ ਸਾਈਨ ਕਰਦਾ, ਕਹਿੰਦਾ ਕਿ ਸਾਡੇ ਨਾਲ ਇਹ ਡੀਲ ਕਰ ਲਓ। ਈਰਾਨ ਨੂੰ ਕਹਿੰਦਾ ਤੁਸੀਂ ਬਸ ਆਪਣਾ ਪ੍ਰੋਜੈਕਟ ਬੰਦ ਕਰ ਦਿਓ, ਬਾਕੀ ਤੁਹਾਨੂੰ ਜੋ ਕੁਝ ਚਾਹੀਦਾ ਅਸੀਂ ਦੇਵਾਂਗੇ। ਪਰ ਈਰਾਨ ਨੇ ਉਹਨਾਂ ਦੀ ਇੱਕ ਨਹੀਂ ਮੰਨੀ, ਉਹਨਾਂ ਨੇ ਆਪਦੇ ਆਪ ਨੂੰ ਪਿੱਛੇ ਕਰ ਲਿਆ ਉਸ ਡੀਲ ਚੋਂ। ਜਿਵੇਂ ਈਰਾਨ ਨੇ ਆਪਦੇ ਆਪ ਨੂੰ ਡੀਲ ਚੋਂ ਪਿੱਛੇ ਕੀਤਾ, ਅਗਲੇ ਦਿਨ ਤੋਂ ਹੀ ਇਜ਼ਰਾਈਲ ਆ ਜਿਹੜਾ ਉਹ ਉਹਨਾਂ ਦੇ ਨਿਊਕਲੀਅਰ ਟਿਕਾਣਿਆਂ ਦੇ ਉੱਤੇ ਹਮਲਾ ਕਰ ਦਿੰਦਾ। ਸੋ ਇਹ ਸਾਰੇ ਦੇ ਜਿਹੜੇ ਬਖੇੜੇ ਦੇ ਪਿੱਛੇ ਅਮਰੀਕਾ ਖੜਾ, ਤੇ ਮੇਨ ਵਜ੍ਹਾ ਇਸ ਦੀ ਇਹ ਹੈ ਵੀ ਪਰਮਾਣੂ ਹਥਿਆਰ ਈਰਾਨ ਕੋਲੇ ਹੋਣੇ ਚਾਹੀਦੇ ਆ ਜਾਂ ਨਹੀਂ, ਇਹੀ ਬਸ ਜੰਗ ਦੀ ਵਜ੍ਹਾ। ਪਰ ਕੀ ਹੁਣ ਸਿਰਫ ਇੱਕ ਪਾਸੇ ਦਾ ਕਸੂਰ ਹੈ ਕਿ ਈਰਾਨ ਬਾਹਲਾ ਚੰਗਾ ਮੁਲਕ ਹੈ? ਨਹੀਂ, ਐਦਾਂ ਵੀ ਨਹੀਂ ਹੈ। ਈਰਾਨ ਦੀਆਂ ਵੀ ਆਪਣੀਆਂ ਕੁਝ ਗੱਲਾਂ ਹੈਗੀਆਂ ਨੇ ਜਿਹੜੀਆਂ ਦੁਨੀਆ ਨੂੰ ਦੱਸਣੀਆਂ ਜ਼ਰੂਰੀ ਨੇ। ਇੰਨਾ ਵੀ ਚੰਗਾ ਨਹੀਂ ਹੈ ਕਿ ਅਗਰ ਈਰਾਨ ਕੋਲੇ ਪਰਮਾਣੂ ਬੰਬ ਆ ਜੇ ਤਾਂ ਸਭ ਕੁਝ ਚੰਗਾ ਹੋ ਜਾਣਾ। ਉਹ ਕਿੰਨੇ ਕੁ ਮਾੜੇ ਆ ਤੇ ਉਹ ਕੀ ਕੁਝ ਕਰ ਸਕਦੇ, ਇਹ ਮੈਂ ਤੁਹਾਨੂੰ ਅਗਲੀ ਵੀਡੀਓ ਵਿੱਚ ਦੱਸਾਂਗਾ ਕਿ ਜੇ ਈਰਾਨ ਸੱਚੀਓ ਪਰਮਾਣੂ ਹਥਿਆਰ ਬਣਾ ਲੈਂਦਾ, ਇਹਦੇ ਨੁਕਸਾਨ ਵੀ ਹੈਗੇ ਆ। ਤੁਸੀਂ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਦਬਾ ਦਿਓ, ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਪੂਰੀ ਡਿਟੇਲ ਦੇਵਾਂਗਾ।